ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅਸੀਂ ਇੱਕ ਜਾਂ ਦੋ ਦਿਨਾਂ ਬਾਅਦ ਹਰ ਰੋਜ਼ ਹੀ ਲਾਈਵ ਹੁੰਨੇ ਆ ਇਸ ਚੀਜ਼ ਤੇ। ਸਾਡਾ ਲਾਈਵ ਹੋਣ ਦਾ ਮਕਸਦ ਇਹ ਆ ਵੀ ਜਦੋਂ ਅਸੀਂ ਕੈਂਪ ਨੂੰ ਸਟਾਰਟ ਕੀਤਾ ਸੀ ਨਾ, ਸਾਡੇ ਕੋਲੇ ਪੰਦਰਾਂ ਤੋਂ ਵੀਹ ਬੱਚੇ ਸੀ ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਰ ਰੋਜ਼ ਸਾਡੇ ਕੋਲੇ ਬੱਚੇ ਵੱਧਦੇ ਜਾ ਰਹੇ ਨੇ। ਇਹ ਵੱਧਦੇ ਵੀ ਕਿਉਂ ਜਾ ਰਹੇ ਨੇ? ਜਿਹੜੇ ਸਾਡੇ ਭਰਾ ਐਨ ਆਰ I ਆ, ਮੰਨ ਕੇ ਚੱਲੋ ਵੀ ਬਾਹਰ ਆਪਣੇ ਦੇਸ਼ਾਂ ਤੋਂ, ਆਪਣੇ ਪਿੰਡ ਤੋਂ ਬਾਹਰ ਬੈਠੇ ਨੇ, ਅੱਜ ਉਹਨਾਂ ਨੇ ਦੁਬਾਰਾ ਫੇਰ ਜੋ ਇਹ ਸਾਡੀ ਸਰਦਾਈ ਦੀ ਸੇਵਾ ਸ਼ੁਰੂ ਕੀਤੀ ਆ। ਹਰ ਰੋਜ਼ ਕੋਈ ਨਾ ਕੋਈ ਐਨ ਆਰ I ਵੀਰ ਸਾਨੂੰ ਸਰਦਾਈ ਦੀ ਸੇਵਾ ਕਰਦਾ ਰਹਿੰਦਾ ਤੇ ਅੱਜ ਬੱਬਲ ਅਮਰੀਕਾ ਨੇ ਸਾਨੂੰ ਇਹ ਸਰਦਾਈ ਦੀ ਸੇਵਾ ਕੀਤੀ ਆ ਤੇ ਅਸੀਂ ਉਸ ਭਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆਪਣੇ ਪਿੰਡ ਦੇ ਬਾਰੇ ਬਾਹਰ ਬੈਠ ਕੇ ਪ੍ਰਦੇਸ਼ਾਂ ਦੇ ਵਿੱਚ ਵੀ ਸੋਚਿਆ ਵੀ ਮੇਰਾ ਪਿੰਡ ਉੱਪਰ ਆਵੇ ਤੇ ਇੱਥੋਂ ਬੱਚੇ, ਜਿੰਨੇ ਵੀ ਬੱਚੇ ਇੱਥੇ ਜੋ ਕੋਈ ਨਸ਼ੇ ਪੱਤੇ ਤੋਂ ਨਸ਼ਾ ਪੱਤਾ ਕਰਦਾ ਵੀ ਆ, ਕਿ ਉਹ ਤੋਂ ਰਹਿਤ ਰਹਿਣ ਤੇ ਮੇਰਾ ਪਿੰਡ ਬਹੁਤ ਵਧੀਆ ਤੇ ਮੇਰਾ ਪਿੰਡ ਸੋਹਣਾ ਬਣੇ। ਤੇ ਮੈਂ ਹੁਣ ਗੋਪੀ ਵੀਰ ਨੂੰ ਵੀ ਜ਼ਰੂਰ ਬੋਲੂੰਗਾ, ਉਹ ਵੀ ਆਪਣੇ ਦੋ ਚਾਰ ਵਿਚਾਰ ਦੇਣ, ਕਿਉਂਕਿ ਹਰ ਰੋਜ਼ ਇਹ ਭਰਾ ਸਾਡੀ ਜਿਹੜੀ ਇੱਥੇ ਸੇਵਾ ਕਰਦਾ ਬਹੁਤ ਵਧੀਆ, ਹਰ ਰੋਜ਼ ਭਰਾ ਸਰਦਾਈ ਰਗੜ ਕੇ ਲੈ ਕੇ ਆਉਂਦਾ। ਅਸੀਂ ਇਹਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਪਲੇਅਰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਜਿਹੜੀ ਅੱਜ ਦੀ ਸੇਵਾ ਬਾਈ ਜੀ, ਇਹ ਬਬਲਦੀਪ ਸਿੰਘ ਭੁੱਲਰ, ਜਿਨ੍ਹਾਂ ਦਾ ਪਿੰਡ ਹੈ ਖੇਮੋਆਣਾ, ਇਹ ਵੀਰ ਆਪਣੇ ਪਿਛਲੇ ਕੁਝ ਸਮੇਂ ਤੋਂ ਅਮਰੀਕਾ ਦੇ ਵਿੱਚ ਜਿਹੜੇ ਰਹਿ ਰਹੇ ਆ, ਅਸੀਂ ਉਹਨਾਂ ਦਾ ਬਹੁ- ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਮਤਲਬ ਵੀ ਛੋਟੇ ਛੋਟੇ ਬੱਚਿਆਂ ਦੇ ਲਈ ਵੀ ਇੰਨਾ ਵਧੀਆ ਉਪਰਾਲਾ ਕੀਤਾ। ਤੇ ਰੱਬ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਉਹਦੀ ਮਿਹਨਤ ਦੇ ਵਿੱਚ ਅ, ਦੁੱਗਣੀ ਤਿੱਗਣੀ ਅ, ਤਰੱਕੀ ਬਖਸ਼ੇ ਉਹਨੂੰ ਤੇ ਤੰਦਰੁਸਤੀਆਂ ਬਖਸ਼ੇ।
ਬਹੁਤ ਬਹੁਤ ਧੰਨਵਾਦ ਬਾਈ ਜੀ। ਇਹ ਸਾਰੇ ਪਲੇਅਰਾਂ ਵੱਲੋਂ ਬੱਬਲ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।